ਚੋਰਾਂ ਦੇ ਵੱਲੋਂ ਇੱਕ ਗੋਦਾਮ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਦਰਅਸਲ ਚੋਰ ਜਦੋਂ ਗੋਦਾਮ ਨੂੰ ਨਿਸ਼ਾਨਾ ਬਣਾਉਣ ਆਏ ਤਾਂ ਪਲੈਨਿੰਗ ਅਜਿਹੀ ਕਰਕੇ ਆਏ ਸੀ ਕਿ ਜਿਸ ਨੂੰ ਦੇਖ ਕੇ ਤੁਹਾਡੇ ਵੀ ਇੱਕ ਵਾਰ ਤਾਂ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਵੇਗੀ। ਜੀ ਹਾਂ, ਦੱਸ ਦਈਏ ਕਿ ਪਹਿਲਾਂ ਤਾਂ ਚੋਰਾਂ ਨੇ ਇੱਕ ਬ੍ਰਾਂਡਡ ਕੰਪਨੀ ਦੇ ਗੋਦਾਮ ਨੂੰ ਦੱਸਿਆ ਜਾ ਰਿਹਾ ਕਿ ਨਿਸ਼ਾਨਾ ਬਣਾਇਆ ਤੇ ਉਸ ਗੋਦਾਮ ਦੇ ਵਿੱਚੋਂ ਜਿੰਨੇ ਵੀ ਮਹਿੰਗੇ ਮੁੱਲ ਦੇ ਪ੍ਰੋਡਕਟ ਸੀ, ਉਹ ਸਾਰੇ ਹੀ ਸਾਫ਼ ਕਰ ਦਿੱਤੇ। ਹਾਲਾਂਕਿ ਦੱਸਿਆ ਜਾ ਰਿਹਾ ਕਿ ਜਦੋਂ ਇਹ ਚੋਰ ਚੋਰੀ ਕਰਨ ਦੇ ਲਈ ਆਏ ਤਾਂ ਇਹਨਾਂ ਨੇ ਸਭ ਤੋਂ ਪਹਿਲਾਂ ਆ ਕੇ ਗੋਦਾਮ ਦਾ ਜੋ ਸ਼ਟਰ ਸੀ, ਉਸ ਨੂੰ ਕਟਰ ਦੇ ਨਾਲ ਕੱਟਿਆ ਤੇ ਆਪਣੇ ਨਾਲ ਸਮਾਨ ਰੱਖਣ ਦੇ ਲਈ ਇੱਕ ਟਰੱਕ ਲੈ ਕੇ ਆਏ ਸੀ, ਤਾਂ ਟਰੱਕ ਦੇ ਵਿੱਚ ਸਾਰਾ ਸਮਾਨ ਲੋਡ ਕਰਕੇ ਇਹ ਮੌਕੇ ਤੋਂ ਫਰਾਰ ਹੋ ਗਏ ਨੇ। ਤਾਂ ਚੋਰੀ ਦੀ ਵਾਰਦਾਤ zirakpur ਦੇ ਵਿੱਚ ਵਾਪਰੀ ਹੈ, ਜਿਸ ਨੂੰ ਦੇਖ ਕੇ ਇੱਕ ਵਾਰ ਤਾਂ ਸਾਰਿਆਂ ਦੇ ਰੋਂਗਟੇ ਹੀ ਖੜੇ ਹੋ ਗਏ। ਜੀ ਹਾਂ, ਦੱਸ ਦਈਏ ਕਿ ਘਟਨਾ ਦਾ ਖੁਲਾਸਾ ਉਸ ਸਮੇਂ ਹੋਇਆ ਜਦੋਂ ਗੋਦਾਮ ਦੇ ਮਾਲਕ ਮੌਕੇ ਦੇ ਉੱਤੇ ਪਹੁੰਚੇ ਤੇ ਉਹਨਾਂ ਨੇ ਦੇਖਿਆ ਕਿ ਜੋ ਤਾਲੇ ਸੀ ਉਹ ਕਟਰ ਦੇ ਨਾਲ ਕੱਟੇ ਹੋਏ ਸੀ। ਪਰ ਇਸੀ ਵਿਚਕਾਰ ਜਦੋਂ ਉਹ ਅੰਦਰ ਜਾ ਕੇ ਸੀਸੀਟੀਵੀ ਨੂੰ ਚੈੱਕ ਕਰਦੇ ਨੇ ਤਾਂ ਉਸ ਨੂੰ ਦੇਖ ਕੇ ਇੱਕ ਵਾਰ ਤਾਂ ਉਹ ਵੀ ਹੱਕੇ ਬੱਕੇ ਰਹਿ ਜਾਂਦੇ ਨੇ। ਉਹ ਵੀ ਦੇਖਦੇ ਨੇ ਕਿ ਆਖਰ ਕਿਵੇਂ ਚੋਰਾਂ ਦੇ ਵੱਲੋਂ ਮਹਿੰਗੇ ਮੁੱਲ ਦੇ ਹੀ ਸਮਾਨ ਨੂੰ ਨਿਸ਼ਾਨਾ ਬਣਾਇਆ ਗਿਆ। ਹਾਲਾਂਕਿ ਜੋ ਸਸਤੇ ਪ੍ਰੋਡਕਟ ਸੀ, ਉਹਨਾਂ ਨੂੰ ਚੋਰਾਂ ਨੇ ਹੱਥ ਤੱਕ ਨਹੀਂ ਲਾਇਆ। ਤਾਂ zirakpur ਦੇ ਵਿੱਚ ਇਹ ਵਾਰਦਾਤ ਵਾਪਰੀ ਹੈ। ਇਸ ਘਟਨਾ ਤੋਂ ਬਾਅਦ ਹੁਣ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ। ਪੁਲਿਸ ਮੌਕੇ ਦੇ ਉੱਤੇ ਪਹੁੰਚੀ ਹੈ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਇੱਕ ਮਹਿੰਗੀ ਕੰਪਨੀ ਦਾ ਇਹ ਗੋਦਾਮ ਦੱਸਿਆ ਜਾ ਰਿਹਾ ਹੈ, ਜਿਸ ਦੇ ਵਿੱਚ ਕਾਫੀ ਜ਼ਿਆਦਾ ਮਹਿੰਗੇ ਮਹਿੰਗੇ ਪ੍ਰੋਡਕਟ ਪਏ ਸੀ। ਦੋ ਚੋਰ ਇਸ ਦੇ ਵਿੱਚ ਆਉਂਦੇ ਨੇ ਅਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ ਤੇ ਘਟਨਾ ਕੋਲ ਹੀ ਲੱਗੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ। ਹਾਲਾਂਕਿ ਇਸ ਘਟਨਾ ਤੋਂ ਬਾਅਦ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ ਤੇ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਉੱਥੇ ਹੀ ਲੋਕਾਂ ਦਾ ਕਹਿਣਾ ਹੈ ਕਿ ਇਸ ਇਲਾਕੇ ਦੇ ਵਿੱਚ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ, ਪਰ ਆਏ ਦਿਨ ਇੱਥੇ ਸਨੈਚਿੰਗ ਵੀ ਹੋ ਰਹੀ ਹੈ, ਪਰੰਤੂ ਹਾਲੇ ਤੱਕ ਪੁਲਿਸ ਦੇ ਵੱਲੋਂ ਕੋਈ ਵੀ ਕਾਰਵਾਈ ਅਮਲ ਦੇ ਵਿੱਚ ਨਹੀਂ ਲਿਆਂਦੀ ਗਈ, ਜਿਸ ਦੇ ਕਾਰਨ ਇੱਕ ਹੋਰ ਚੋਰੀ ਦੀ ਇਹ ਵੱਡੀ ਵਾਰਦਾਤ ਵਾਪਰੀ ਹੈ। ਹਾਲਾਂਕਿ ਜਿਹੜੇ ਚੋਰ ਇਹ ਟਰੱਕ ਨੂੰ ਲੈ ਕੇ ਆਏ ਸੀ, ਉਸ ਦੀਆਂ ਵੀ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ। ਦੇਖਿਆ ਜਾ ਸਕਦਾ ਹੈ ਕਿ ਕਿਵੇਂ ਦੇਰ ਰਾਤ ਦੀ ਇਹ ਵੀਡੀਓ ਹੈ ਅਤੇ ਟਰੱਕ ਲੈ ਕੇ ਇਹ ਸ਼ਰੇਆਮ ਗਲੀ ਦੇ ਵਿੱਚ ਦਾਖਲ ਹੋਏ ਨੇ। ਹਾਲਾਂਕਿ ਬਿਲਕੁਲ ਗੋਦਾਮ ਦੇ ਬਾਹਰ ਹੀ ਇਸ ਟਰੱਕ ਨੂੰ ਪਾਰਕ ਕਰਦੇ ਨੇ ਤੇ ਉਸ ਦੇ ਵਿੱਚ ਸਮਾਨ ਲੱਦ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਹਾਲਾਂਕਿ ਕਿਸੇ ਨੂੰ ਵੀ ਇਸ ਦੀ ਭਿਣਕ ਤੱਕ ਨਹੀਂ ਆਉਂਦੀ ਕਿੰਨੀ ਸਫਾਈ ਦੇ ਨਾਲ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ।